ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਕਾਰਕ ਅਤੇ ਉਸ ਦੀਆਂ ਕਿਸਮਾਂ ਬਾਰੇ। ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ। ਸਭ ਤੋਂ ਪਹਿਲਾਂ ਇਹ ਹੈ ਕਿ ਕਾਰਕ ਕਹਿੰਦੇ ਕਿਹਨੂੰ ਹੈ? ਵਾਕ ਵਿੱਚ ਨਾਮ ਜਾਂ ਪੜਨਾਂਵ ਦਾ ਕਿਰਿਆ ਨਾਲ ਜੋ ਸੰਬੰਧ ਹੁੰਦਾ ਹੈ, ਉਸ ਨੂੰ ਕਾਰਕ ਕਿਹਾ ਜਾਂਦਾ ਹੈ। ਕਿਰਿਆ ਵਾਕ ਦਾ ਕੇਂਦਰੀ ਧੁਰਾ ਹੁੰਦਾ ਹੈ। ਇਸ ਲਈ ਕਿਰਿਆ ਦਾ ਨਾਮ ਜਾਂ ਪੜਨਾਂਵ ਨਾਲ ਕੋਈ ਨਾ ਕੋਈ ਕਾਰਕੀ ਸੰਬੰਧ ਹੁੰਦਾ ਹੈ। ਉਦਾਹਰਨ, ਬੱਚੇ ਨੇ ਸਾਈਕਲ ਚਲਾਇਆ। ਉਪਰੋਕਤ ਵਾਕ ਅਨੁਸਾਰ ਬੱਚਾ ਕਰਤਾ ਹੈ। ਉਸਨੇ ਸਾਈਕਲ ਚਲਾਉਣ ਦਾ ਕੰਮ ਭਾਵ ਕਿਰਿਆ ਕੀਤੀ। ਇਸ ਤਰ੍ਹਾਂ ਬੱਚੇ ਦਾ ਕਿਰਿਆ ਰਾਹੀਂ ਸਾਈਕਲ ਨਾਲ ਜੋ ਸੰਬੰਧ ਬਣਿਆ, ਉਸ ਨੂੰ ਕਾਰਕ ਕਹਾਂਗੇ। ਤਾਂ ਇਹ ਕਾਰਕ ਹੈ ਜਿਹੜਾ ਵਾਕ ਦੇ ਵਿੱਚ ਜਿਹੜਾ ਵੀ ਨਾਮ ਜਾਂ ਪੜਨਾਂਵ ਆਉਂਦਾ ਹੈ, ਉਹਦਾ ਕਿਰਿਆ ਨਾਲ ਜੋ ਸੰਬੰਧ ਹੈ, ਉਹਨੂੰ ਕਾਰਕ ਕਿਹਾ ਜਾਂਦਾ। ਤਾਂ ਇਹ ਕਾਰਕ ਦੀਆਂ ਅੱਗੇ 8 ਕਿਸਮਾਂ ਨੇ। ਤਾਂ ਆਪਾਂ ਇੱਕ ਇੱਕ ਕਿਸਮ ਬਾਰੇ ਜਾਣਕਾਰੀ ਲਵਾਂਗੇ। ਪਹਿਲੀ ਹੈ ਕਰਤਾ ਕਾਰਕ। ਕਿਰਿਆ ਨੂੰ ਕਰਨ ਵਾਲੇ ਭਾਵ ਨੂੰ ਪ੍ਰਗਟ ਕਰਨ ਵਾਲਾ ਕਰਤਾ ਕਾਰਕ ਹੁੰਦਾ ਹੈ। ਅਸੀਂ ਕਹਿ ਸਕਦੇ ਹਾਂ ਉਹ ਕਰਤਾ ਜਿਸ ਨੇ ਕਿਰਿਆ ਕੀਤੀ ਹੈ ਜਾਂ ਕਰਦਾ ਹੋਵੇ। ਜਿਵੇਂ ਬੱਚੀ ਦੁੱਧ ਪੀ ਰਹੀ ਹੈ। ਉਪਰੋਕਤ ਵਾਕ ਵਿੱਚ ਬੱਚੀ ਨਾਮ ਸ਼ਬਦ ਕਰਤਾ ਕਾਰਕ ਹੈ ਅਤੇ ਨੇ ਸ਼ਬਦ ਕਰਤਾ ਕਾਰਕ ਦਾ ਕਾਰਕੀ ਚਿੰਨ੍ਹ ਹੈ। ਤਾਂ ਕਰਤਾ ਕਾਰਕ ਕੀ ਹੋਇਆ? ਕੰਮ ਕਰਨ ਵਾਲਾ। ਜਿਸ ਨੇ ਕੰਮ ਕੀਤਾ ਉਹ ਕਰਤਾ ਕਾਰਕ ਹੈ ਤੇ ਕੰਮ ਕਰਨ ਵਾਲੇ ਦੇ ਨਾਲ ਆਮ ਤੌਰ ਤੇ ਨੇ ਸ਼ਬਦ ਹੈ ਜਿਹੜਾ ਉਹ ਜੁੜਿਆ ਹੁੰਦਾ। ਅੱਗੇ ਹੈ ਕਰਮ ਕਾਰਕ। ਜਿਸ ਨਾਮ ਉੱਤੇ ਕਿਰਿਆ ਵਾਪਰੇ, ਭਾਵ ਜਿਸ ਉੱਤੇ ਕਿਰਿਆ ਦਾ ਪ੍ਰਭਾਵ ਪਵੇ, ਉਸ ਨਾਮ ਦਾ ਕਾਰਕ ਕਰਮ ਮੰਨਿਆ ਜਾਂਦਾ ਹੈ। ਉਸ ਨੂੰ ਕਰਮ ਕਾਰਕ ਕਿਹਾ ਜਾਂਦਾ ਹੈ। ਜਿਵੇਂ ਲੱਕੜਹਾਰਾ ਰੁੱਖ ਕੱਟ ਰਿਹਾ ਹੈ। ਉਪਰੋਕਤ ਵੇਰਵੇ ਅਨੁਸਾਰ ਕਿਰਿਆ ਦਾ ਪ੍ਰਭਾਵ ਰੁੱਖ ਤੇ ਪੈ ਰਿਹਾ ਹੈ, ਇਸ ਲਈ ਰੁੱਖ ਕਰਮ ਕਾਰਕ ਹੈ। ਤਾਂ ਕਰਮ ਕਾਰਕ ਹੋ ਗਿਆ ਜਿਸ ਨਾਮ ਤੇ ਕਿਰਿਆ ਵਾਪਰਦੀ ਹੈ ਜਾਂ ਜਿਹਦੇ ਉੱਤੇ ਪ੍ਰਭਾਵ ਪੈਂਦਾ ਹੈ। ਠੀਕ ਹੈ, ਜਿਵੇਂ ਲੱਕੜਹਾਰਾ ਰੁੱਖ ਕੱਟ ਰਿਹਾ ਹੈ, ਲੱਕੜਹਾਰਾ ਜਿਹੜਾ ਹੈ ਉਹ ਕੀ ਕਰ ਰਿਹਾ? ਰੁੱਖ ਕੱਟ ਰਿਹਾ। ਉਹ ਕੰਮ ਹੈ ਜਿਹੜਾ ਉਹ ਹੋ ਗਿਆ ਕਰਮ ਕਾਰਕ। ਤੀਸਰਾ ਹੈ ਕਰਨ ਕਾਰਕ।
ਕਰਨ ਕਾਰਕ ਕਿਸੇ ਕੰਮ ਦੇ ਹੋਣ ਦੇ ਸਾਧਨ ਜਾਂ ਢੰਗ ਨੂੰ ਪ੍ਰਗਟ ਕਰਦਾ ਹੈ। ਜਿਵੇਂ ਉਹ ਕਾਰ ਰਾਹੀਂ ਦਿੱਲੀ ਗਿਆ। ਇਸ ਤਰ੍ਹਾਂ ਕਾਰ ਰਾਹੀਂ ਸ਼ਬਦ ਕਰਨ ਕਾਰਕ ਹੈ। ਮਤਲਬ ਜਿਹੜਾ ਕੰਮ ਹੈ, ਹੋਇਆ, ਉਹ ਕਿਸ ਤਰ੍ਹਾਂ ਨਾਲ ਹੋਇਆ, ਉਹਦਾ ਢੰਗ ਕੀ ਸੀ, ਉਹ ਕਰਨ ਕਾਰਕ ਹੈ। ਮਤਲਬ ਉਹ ਦਿੱਲੀ ਗਿਆ, ਕਿਸ ਰਾਹੀਂ ਗਿਆ? ਕਾਰ ਰਾਹੀਂ। ਤਾਂ ਇਹ ਹੋ ਗਿਆ ਕਰਨ ਕਾਰਕ। ਅੱਗੇ ਹੈ ਸੰਪਰਦਾਨ ਕਾਰਕ। ਸੰਪਰਦਾਨ ਸ਼ਬਦ ਦਾ ਅਰਥ ਹੈ ਕਿਸੇ ਨੂੰ ਦੇਣਾ ਜਾਂ ਭੇਂਟ ਕਰਨਾ। ਵਾਕ ਵਿੱਚ ਕਰਤਾ ਜਿਸ ਨਾਮ ਜਾਂ ਪੜਨਾਮ ਲਈ ਕੋਈ ਕੰਮ ਕਰਦਾ ਹੈ, ਉਸ ਨੂੰ ਸੰਪਰਦਾਨ ਕਾਰਕ ਕਿਹਾ ਜਾਂਦਾ ਹੈ। ਜਿਵੇਂ ਮਾਲੀ ਬੂਟੇ ਨੂੰ ਪਾਣੀ ਦਿੰਦਾ ਹੈ। ਵਾਕ ਵਿੱਚ ਬੂਟੇ ਨੂੰ ਸੰਪਰਦਾਨ ਕਾਰਕ ਹੈ। ਤਾਂ ਸੰਪਰਦਾਨ ਦਾ ਅਰਥ ਹੁੰਦਾ ਦਾਨ ਕਰਨਾ, ਕੁਛ ਦੇਣਾ। ਜਿਵੇਂ ਮਾਲੀ ਹੈ ਜਿਹੜਾ, ਉਹ ਬੂਟੇ ਨੂੰ ਪਾਣੀ ਦੇ ਰਿਹਾ, ਤਾਂ ਇਹ ਹੋਊਗਾ ਸੰਪਰਦਾਨ ਕਾਰਕ। ਅੱਗੇ ਹੈ ਅਪਾਦਾਨ ਕਾਰਕ। ਅਪਾਦਾਨ ਕਾਰਕ ਕਿਸੇ ਵਿਚਾਰ ਜਾਂ ਕਾਰਜ, ਸਥਾਨ ਤੋਂ ਵਿਛੜਨ ਜਾਂ ਵੱਖ ਹੋਣ ਦੇ ਭਾਵ ਨੂੰ ਪ੍ਰਗਟ ਕਰਦਾ ਹੈ। ਜਿਵੇਂ ਮੱਛੀ ਪਾਣੀ ਵਿੱਚੋਂ ਬਾਹਰ ਨਿਕਲੀ। ਵਾਕ ਵਿੱਚ ਪਾਣੀ ਵਿੱਚੋਂ ਸ਼ਬਦ ਅਪਾਦਾਨ ਕਾਰਕ ਵਜੋਂ ਕਾਰਜਸ਼ੀਲ ਹੈ। ਤਾਂ ਅਪਾਦਾਨ ਕਾਰਕ ਹੈ ਜਿਹੜਾ, ਉਹ ਕਿਸੇ ਵੀ ਸਥਾਨ ਤੋਂ ਦੂਰ ਹੋਣਾ, ਵੱਖ ਹੋਣ ਦੇ ਭਾਵ ਨੂੰ ਪ੍ਰਗਟ ਕਰਦਾ। ਜਿਵੇਂ ਮੱਛੀ ਹੈ ਜਿਹੜੀ ਪਾਣੀ ਵਿੱਚੋਂ ਬਾਹਰ ਨਿਕਲੀ, ਬਾਹਰ ਨਿਕਲੀ ਮਤਲਬ ਪਾਣੀ ਵਿੱਚੋਂ ਦੂਰ ਹੋਈ, ਤਾਂ ਇਹ ਪਾਣੀ ਵਿੱਚੋਂ ਅਪਾਦਾਨ ਕਾਰਕ ਹੈ। ਛੇਵਾਂ ਹੈ ਸੰਬੰਧ ਕਾਰਕ। ਜਿਸ ਨਾਮ ਜਾਂ ਪੜਨਾਮ ਦਾ ਕਿਸੇ ਹੋਰ ਨਾਮ ਜਾਂ ਪੜਨਾਮ ਨਾਲ ਮਾਲਕੀ, ਕਬਜ਼ੇ ਜਾਂ ਅਧਿਕਾਰ ਵਾਲਾ ਸੰਬੰਧ ਹੋਵੇ, ਉਸ ਨਾਮ ਪੜਨਾਮ ਨੂੰ ਸੰਬੰਧ ਕਾਰਕ ਕਿਹਾ ਜਾਂਦਾ ਹੈ। ਜਿਵੇਂ ਉਹ ਘਰ ਦੇ ਬੂਹੇ ਸਾਹਮਣੇ ਖੜ੍ਹਾ ਹੈ। ਵਾਕ ਵਿੱਚ ਘਰ ਦੇ ਬੂਹੇ ਸੰਬੰਧ ਕਾਰਕ ਹੈ। ਤਾਂ ਇਹ ਸੰਬੰਧ ਕਾਰਕ ਹੋ ਗਿਆ, ਜਿਹੜਾ ਕਿਸੇ ਵੀ ਕਿਸੇ ਦੇ ਉੱਤੇ ਅਧਿਕਾਰ ਜਾਂ ਮਾਲਕ ਬਣਨ ਵਾਲਾ ਭਾਵ ਹੋਵੇ, ਉਹਨੂੰ ਆਪਾਂ ਸੰਬੰਧ ਕਾਰਕ ਕਹਿੰਦੇ ਹਾਂ। ਜਿਵੇਂ ਉਹ ਘਰ ਦੇ ਬੂਹੇ ਸਾਹਮਣੇ ਖੜ੍ਹਾ ਹੈ, ਘਰ ਦੇ ਬੂਹੇ ਕਿੱਥੇ ਖੜ੍ਹਾ? ਘਰ ਦੇ ਬੂਹੇ, ਇਹ ਸੰਬੰਧ ਕਾਰਕ ਹੈ। ਸੱਤਵਾਂ ਹੈ ਅਧਿਕਰਨ ਕਾਰਕ। ਅਧਿਕਰਨ ਕਾਰਕ ਦਾ ਅਰਥ ਹੈ ਆਧਾਰ। ਜਿਸ ਥਾਂ, ਟਿਕਾਣੇ, ਵਸਤ ਆਦਿ ਦੇ ਉੱਤੇ, ਨੇੜੇ ਜਾਂ ਵਿੱਚ ਕੁਝ ਰੱਖਿਆ ਹੋਵੇ, ਉਸ ਨੂੰ ਅਧਿਕਰਨ ਕਾਰਕ ਕਿਹਾ ਜਾਂਦਾ ਹੈ। ਜਿਵੇਂ ਸੇਬ ਟੋਕਰੀ ਵਿੱਚ ਰੱਖੇ ਹੋਏ ਹਨ। ਵਾਕ ਵਿੱਚ ਟੋਕਰੀ ਵਿੱਚ ਅਧਿਕਰਨ ਕਾਰਕ ਨੂੰ ਦਰਸਾਉਂਦਾ ਹੈ। ਤਾਂ ਅਧਿਕਰਨ ਕਾਰਕ ਦਾ ਅਰਥ ਹੈ ਆਧਾਰ। ਮਤਲਬ ਕੋਈ ਚੀਜ਼ ਹੈ ਜਿਹੜੀ ਕਿਸੇ ਦੂਸਰੀ ਚੀਜ਼ ਦੇ ਨੇੜੇ ਰੱਖੀ ਹੈ, ਉੱਤੇ ਰੱਖੀ ਹੈ, ਤਾਂ ਇਹ ਹੋ ਗਿਆ ਅਧਿਕਰਨ ਕਾਰਕ। ਜਿਵੇਂ ਸੇਬ ਹੈ ਜਿਹੜੇ, ਉਹ ਟੋਕਰੀ ਦੇ ਵਿੱਚ ਰੱਖੇ ਹੋਏ ਹਨ, ਤਾਂ ਟੋਕਰੀ ਵਿੱਚ ਅਧਿਕਰਨ ਕਾਰਕ ਹੈ।
ਅੱਠਵਾਂ ਹੈ ਸੰਬੋਧਨ ਕਾਰਕ। ਨਾਮ ਦਾ ਜਿਹੜਾ ਰੂਪ ਕਿਸੇ ਨੂੰ ਸੰਬੋਧਨ ਕਰਨ ਲਈ ਵਰਤਿਆ ਜਾਵੇ, ਉਸ ਨੂੰ ਸੰਬੋਧਨ ਕਾਰਕ ਕਿਹਾ ਜਾਂਦਾ ਹੈ। ਜਿਵੇਂ ਮੁੰਡਿਆ ਮੇਰੀ ਗੱਲ ਸੁਣ ਜਾ, ਵਾਕ ਵਿੱਚ ਮੁੰਡਿਆ ਸ਼ਬਦ ਸੰਬੋਧਨ ਕਾਰਕ ਨੂੰ ਦਰਸਾਉਂਦਾ ਹੈ। ਤਾਂ ਸੰਬੋਧਨ ਕਾਰਕ, ਇਹਦੇ ਬਾਰੇ ਆਪਾਂ ਜਾਣਦੇ ਹੀ ਹਾਂ, ਕਿਸੇ ਨੂੰ ਕੁਛ ਬੁਲਾਉਣਾ, ਸੰਬੋਧਨ ਕਰਨਾ ਕੋਈ ਸ਼ਬਦ ਬੋਲ ਕੇ, ਉਹ ਹੋ ਗਿਆ ਸੰਬੋਧਨ ਕਾਰਕ। ਜਿਵੇਂ ਮੁੰਡਿਆ ਮੇਰੀ ਗੱਲ ਸੁਣ ਜਾ, ਇਹਦੇ ਵਿੱਚ ਮੁੰਡਿਆ ਕਹਿ ਕੇ ਅਸੀਂ ਬੁਲਾਇਆ, ਮੁੰਡਿਆ ਸ਼ਬਦ ਸੰਬੋਧਨ ਕਾਰਕ ਨੂੰ ਦਰਸਾਉਂਦਾ ਹੈ। ਤਾਂ ਇਸ ਪ੍ਰਸ਼ਨ ਦੇ ਵਿੱਚ ਪਹਿਲਾਂ ਜਿਹੜਾ ਕਾਰਕ ਹੈ ਉਹਦੀ ਪਰਿਭਾਸ਼ਾ, ਫਿਰ ਇਹ ਜਿਹੜੀਆਂ 8 ਕਿਸਮਾਂ, ਅੱਠਾਂ ਕਿਸਮਾਂ ਦੀ ਪਰਿਭਾਸ਼ਾ, ਇਹ ਪੇਪਰ 'ਚ ਪੁੱਛੀ ਜਾ ਸਕਦੀ ਹੈ। ਜਾਂ ਫਿਰ ਇਸ ਤਰ੍ਹਾਂ ਨਾਲ ਵਾਕ ਜਿਹੜਾ ਇਹ ਉਦਾਹਰਨਾਂ ਦਿੱਤੀਆਂ ਹੋਈਆਂ ਨੇ, ਵਾਕ ਦਿੱਤਾ ਹੋ ਸਕਦਾ ਤੇ ਵਾਕ ਦੇ ਵਿੱਚੋਂ ਪੁੱਛਿਆ ਜਾ ਸਕਦਾ ਕਿ ਤੁਸੀਂ ਕਾਰਕ ਦੀ ਚੋਣ ਕਰੋ ਕਿ ਕਿਹੜਾ ਕਾਰਕ ਹੈ, ਤੇ ਉਹਦੀ ਕਿਸਮ ਵੀ ਪੁੱਛੀ ਜਾ ਸਕਦੀ ਹੈ। ਤਾਂ ਇਸ ਤਰ੍ਹਾਂ ਨਾਲ ਜੇ ਤੁਸੀਂ ਇਸ ਕੁਐਸਚਨ ਦੀ ਤਿਆਰੀ ਕਰੋਗੇ ਤਾਂ ਤੁਹਾਨੂੰ ਪੂਰੇ ਨੰਬਰ ਆਉਣਗੇ। Thank you.